ਫੜ ਬਾਈ ਓਏ, ਭੱਜਣਾ ਨਹੀਂ ਲਾਉਂਦੇ ਵਾਧੂ ਰਿਆ।
ਪੱਠਾਂ ਵੀ ਦੇਖ ਤੂੰ ਰਾਜੂ।
ਉਰੇ ਆ, ਉਰੇ ਉਰੇ ਆ ਯਾਰ। ਲਹੂ ਤੇ ਜਵਾਰ
ਗਵਾ ਕੇ ਆਪਾਂ ਬਹਿ ਜਾਂਦੇ ਆ।
ਪੱਠਾਂ ਚੰਗੀਆਂ, ਪੱਠਾਂ ਦੀ ਗਾਰੰਟੀ ਮੈਂ ਦਿੰਨਾ। ਮੁੱਲ ਟੁੱਕਿਆ ਟਕਾਇਆ ਕੋਈ ਲੈ ਜੂਗਾ ਆਪਣੀਆਂ, ਨਾ ਤਾਂ ਤੂੰ ਮਰੇ ਜਾਵੇਂਗਾ, ਨਾ ਮੈਂ ਮਰੇ ਜਾਊਂ।
ਨਾ ਕੁਛ ਕਰੀ।
ਬਾ ਹੁਣ ਮੈਂ ਕਰਤਾ ਜਿਹੜਾ ਕੋ ਕਰਨਾ ਸੀ, ਹੁਣ ਤੂੰ ਮੇਰੀ ਕੀਲ ਚ ਆ ਗਿਆ।
ਓਏ ਹੁਣ ਕੀਲ ਚ ਤਾਂ ਹੁਣ ਮੈਂ ਕਹਿਣਾ ਵੀ ਚੱਲ ਅਗਲੇ ਦੇ ਸਾਹਮਣੇ ਚੰਗੀ ਚੀਜ਼ ਲੈ ਜੇ।
ਲੈ ਖੜ ਜਾ ਛੋਟ ਉਹ ਬੋਲਦੀਆਂ ਸੈਂਤੀ ਹਜ਼ਾਰ ਦੀਆਂ ਵੇਚਤੀਆਂ, ਚੁੱਪ ਕਰ ਜਾ।
ਓਏ ਤਾਂ ਬੋਲ ਬੋਲ ਕੀ ਉਹ ਕੀ ਉਹ ਕੀ
ਪਰੇ ਹਟ। ਕੀ ਸਹੀ ਹਾਂ ਭੁੱਲ ਗਿਆ, ਕੀ ਕਹਿ ਗਿਆ?
ਸੈਂਤੀ।
ਇੱਕ ਹਜ਼ਾਰ ਦਾ ਉਹਨਾਂ ਰੱਖ, ਰੱਖ ਕੇ ਛੱਡੂੰਗਾ। ਲੈ ਪੂਰੀਆਂ ਪੰਤਾਲੀ ਹਜ਼ਾਰ ਦੀਆਂ ਦੇ ਓਏ, ਸਾਰੀਆਂ ਗੱਲਾਂ ਛੱਡ ਜੇ ਵੇਚਣੀਆਂ ਨੇ।
ਨਹੀਂ ਹੁੰਦੀ। ਉਹ ਵੇਚਣੀ ਆਇਆ ਭਰਾਵਾ ਮੈਂ, ਪੱਠਾਂ ਦਾ ਸੇਧ
ਫੜ ਬਾਈ ਓਏ, ਭੱਜਣਾ ਨਹੀਂ ਲਾਉਂਦੇ ਵਾਧੂ ਰਿਆ।
ਪੱਠਾਂ ਵੀ ਦੇਖ ਤੂੰ ਰਾਜੂ।
ਉਰੇ ਆ, ਉਰੇ ਉਰੇ ਆ ਯਾਰ।
ਕੀ ਸਾਲੀਆਂ ਸਾਢੇ ਬਾਈ ਬਾਈ ਹਜ਼ਾਰ ਨੂੰ ਕੀ ਇਹਨਾਂ ਦਾ ਕੀ ਆਉਂਦਾ?
ਉਰੇ ਤਾਂ ਖੜਨਾ ਨਹੀਂ। ਉਰੇ ਆ, ਉਰੇ। ਨਹੀਂ ਲੈਂਦੇ ਆਪਾਂ, ਪੰਤਾਲੀ ਹਜ਼ਾਰ ਨੂੰ ਦਿੰਦੇ।
ਨਹੀਂ ਹੋਣੀ ਪੱਠਾਂ ਸਾਢੇ ਬਾਈ ਬਾਈ ਹਜ਼ਾਰ ਨੂੰ ਕੌਣ ਦੇ ਦੂ ਜੀ? ਪੱਠਾਂ ਦੇਖ ਮੜੀ।
ਉਹ ਯਾਰ ਸੂਣਗੀਆਂ ਵੀ ਦੂਰ ਹਜੇ।
ਦੂਰ ਕਿੱਥੇ ਰਾਜੂ, ਇਹ ਤਾਂ ਸਾਰੀ ਵੀਹ ਪੱਚੀ ਕੁ ਦਿਨ ਰਹਿੰਦੇ ਨੇ ਭਰਾਵਾ। ਦੂਰ ਕਿਤੇ ਹੁਣ ਯਾਰ ਜਦੋਂ ਪੱਠ ਪਾਲਦੇ ਆ ਉਦੋਂ ਵੀ ਤਾਂ ਆਪਾਂ ਟਾਈਮ ਦੇਖ ਕੇ ਚੱਲਦੇ ਆ। ਹੁਣ ਚੁੰਗੜ ਪੱਠਾਂ ਵੀ ਤਾਂ ਪਾਲਦੀਆਂ ਲੈ ਕੇ ਆਪਾਂ ਕਿਹੜਾ ਸਣਾਉਂਦੇ ਨਹੀਂ, ਮਾਲ ਪਸ਼ੂ ਵਾਲੇ ਬੰਦੇ ਆ ਰੋਜ਼ ਦੇ।
ਲਹੂ ਤੇ ਜਵਾਰ
ਗਵਾ ਕੇ ਆਪਾਂ ਬਹਿ ਜਾਂਦੇ ਆ।
ਪੱਠਾਂ ਚੰਗੀਆਂ, ਪੱਠਾਂ ਦੀ ਗਾਰੰਟੀ ਮੈਂ ਦਿੰਨਾ। ਮੁੱਲ ਟੁੱਕਿਆ ਟਕਾਇਆ ਕੋਈ ਲੈ ਜੂਗਾ ਆਪਣੀਆਂ, ਨਾ ਤਾਂ ਤੂੰ ਮਰੇ ਜਾਵੇਂਗਾ, ਨਾ ਮੈਂ ਮਰੇ ਜਾਊਂ। ਮੇਰੀ ਦਲਾਲੀ ਵਗ ਜੂ। ਇਹੋ ਜਿਹਾ ਸੁਣਦਾ ਅਗਲਾ ਪਰਾਂ ਸੌਦਾ ਕਰਕੇ ਪਾਰ ਜੂ, ਮੈਂ ਇੱਥੇ ਰਸਤਾ ਨਹੀਂ ਆ
ਉਹਦਾ ਚਲੋ ਜੀ ਹੁਣ ਕਰਮਾਂ ਚ ਹੋਈਆਂ ਲੰਘ ਜਾਣੀਆਂ ਨੇ।
ਹੈ। ਮੈਂ ਇੱਕ ਸੌਦੇ ਚ ਹੁਣੀ ਨਹੀਂ ਮਿਲਦਾ। ਭੱਜ ਨਾ ਤੂੰ, ਭੱਜ ਨਾ। ਪੱਠਾਂ ਚੰਗੀਆਂ ਨੇ ਛੋਟੇ ਵੀਰ, ਤੂੰ ਤੇਰੀ ਮਰਜ਼ੀ ਹੈ।
ਉਹ ਯਾਰ ਜੇ ਕਿਸੇ ਨੇ ਨਿੰਦਤੀਆਂ ਤਾਂ ਵੀ ਖੜੇ ਆ।
ਕਾਲੀਆਂ ਨੇ ਡੰਜ
ਬਾਈ ਸਾਹਮਣੇ ਥੋੜਾ ਜਿਹਾ ਸਾਹਮਣੇ।
ਲੈ ਲੈ ਆ ਜਾ, ਬੋਲ ਨਾ ਹੁਣ। ਓਏ ਨਹੀਂ ਮਾਰਦਾ ਮੈਂ ਛਾਲਾ, ਮੈਨੂੰ ਪਤਾ ਹੈ ਤਰੀਕੇ ਦਾ ਵੀ ਕਿੱਥੇ ਖੜੂਗਾ। ਕਿਉਂ ਵੀ ਇੱਕੇ ਦਾ ਤੇ ਕਿੰਨੇ ਦੇ
ਮੈਂ ਤਾਂ ਰਾਜੂ ਹੁਣ ਦੱਸਤਾ ਯਾਰ, ਲੈ ਪੂਰੇ ਪੰਜਾਹ ਦੀਆਂ ਲੈ ਜਾ, ਲੈ ਹੋਰ ਦੱਸ ਚੱਕ, ਹੁਣ ਨਾ ਕੁਛ ਕਰੀ।
ਨਾ। ਬਾ ਹੁਣ ਮੈਂ ਕਰਤਾ ਜਿਹੜਾ ਕੋ ਕਰਨਾ ਸੀ, ਹੁਣ ਤੂੰ ਮੇਰੀ ਕੀਲ ਚ ਆ ਗਿਆ।
ਓਏ ਹੁਣ ਕੀਲ ਚ ਤਾਂ ਹੁਣ ਮੈਂ ਕਹਿਣਾ ਵੀ ਚੱਲ ਅਗਲੇ ਦੇ ਸਾਹਮਣੇ ਚੰਗੀ ਚੀਜ਼ ਲੈ ਜੇ।
ਲੈ ਖੜ ਜਾ ਛੋਟੇ ਵੀਰ, ਨਹੀਂ ਤਾਂ ਤੈਂ ਲੈਣੀਆਂ ਨਾ ਸੀ, ਪੱਠਾਂ ਜਾਣਗੀਆਂ ਹੁਣੇ
ਲੈ ਅੰਦਰ ਕੂਣੀ ਲਾ ਦਿੱਤਾ।
ਧਰਮ ਨਾਲ ਇਹ ਜਾਣਗੀਆਂ। ਕਰਦੇ ਆ ਮਖਾ ਜਮੀ ਨਾ ਬੋਲ, ਤੈਨੂੰ ਮਾਰ ਨਹੀਂ ਬੋਲਦਾ। ਮਹਾ ਜਮੀ ਨਹੀਂ ਪੈਂਦੀ, ਲਿਖਿਆ ਹੀ ਵੀ ਇਸੇ ਤੋਂ ਕਰਾ ਕੇ ਦੂੰਗਾ ਜੱਟ ਤੋਂ। ਦੋਏ ਪੱਠਾਂ ਦੀ ਚਾਰ ਸੌ ਲੱਗੂ ਇਹਦਾ, ਹਜ਼ਾਰ ਬਾਰਾਂ ਸੌ ਨੂੰ ਮੈਂ ਡੰਡੂ ਛੱਡਦਾ ਨਹੀਂ ਹੈਗਾ।
ਚੱਲ ਪਹਿਲਾਂ ਬੋਲਤਾ ਦੋ।
ਬੋਲਦਾ ਦੋ ਕੁਛ।
ਜੱਟ ਨੂੰ ਬਸ ਬੋਲਤੀਆਂ ਬਾਈ ਓਏ, ਪੂਰਾ ਕਰ।
ਆਇਆ ਓਏ।
ਉਹ ਬੋਲਤੀਆਂ ਸੈਂਤੀ ਹਜ਼ਾਰ ਦੀਆਂ ਵੇਚਤੀਆਂ, ਚੁੱਪ ਕਰ ਜਾ, ਪਰੇ ਹਟ।
ਬੋਲ ਬੋਲ। ਕੀ? ਉਹ ਕੀ?
ਕੀ ਸਹੀ
ਹਾਂ,
ਉਹ ਕੀ?
ਸੈਂਤੀ।
ਭੁੱਲ ਗਿਆ, ਕਹਿ ਗਿਆ,
ਉਹ ਕੀ ਕਹਿ ਗਿਆ?
ਆ ਗਿਆ।
ਭੁੱਲ ਗਿਆ।
ਚਾਲੀ ਤੇ ਸੱਤ ਦੀਆਂ
ਉਹ
ਇਹਦਾ ਤੀਹ ਤੇ ਸੱਤ ਦੀਆਂ ਕਹਿਣਾ।
ਆ। ਨਾ ਨਾ, ਚਾਲੀ ਤੇ ਸੱਤ ਦੀਆਂ ਮੇਰਾ ਮੇਰੇ ਲੱਗ ਤੇ ਸੈਂਤੀਆਂ ਫੜ
ਚਾਲੀ ਤੇ ਸੱਤ,
ਹੋਰ ਹੀ ਜੱਬ ਛੇੜਦਾ ਜਿਹੜਾ।
ਫੜ ਫੜ, ਚਾਲੀ ਤੇ ਸੱਤ ਦੀਆਂ ਫੜ,
ਭੁੱਲ ਕੇ ਕਹਿ ਗਿਆ ਸੀਗਾ।
ਸੰਤਾਲੀ, ਸੰਤਾਲੀ।
ਸਿੱਧਾ ਹੋ ਕੇ ਪੱਠਾ ਫੜ।
ਸੈਂਤੀ ਕਹਿ ਗਿਆ ਸੀਗਾ।
ਨਹੀਂ, ਇਹ ਜਾਣਗੀਆਂ, ਮਹਿੰਗੀਆਂ ਨਹੀਂ ਹੈਗੀਆਂ, ਇਹ ਮਹਿੰਗੀਆਂ ਨਹੀਂ ਹੈਗੀਆਂ ਛੋਟੇ ਵੀਰ। ਜਾ ਖੜੀਆਂ ਰਹਿੰਦੇ ਹੋ, ਮੇਰੀਆਂ ਹੋ ਗਈਆਂ, ਹੋ ਗਈਆਂ, ਰੁਪਈਏ ਦੇਊਂ ਤੈਨੂੰ ਕੱਲ ਨੂੰ।
ਓਏ ਕੋਈ ਨਾ ਵੀਰੇ, ਕੋਈ ਨਾ, ਕੋਈ ਉਹ ਕੋਈ ਨਾ।
ਨਾ ਨਾ, ਖੜੀਆਂ ਰਹਿੰਦੇ, ਤੂੰ ਲੈ ਜਾ ਬਾਈ ਤੇਰੀ ਸਾਈ। ਇਹਨਾਂ ਦਾ ਮਹਿੰਗਾ ਵੀ ਕੁਛ ਨਹੀਂ। ਜਾ ਭਾਈ, ਤੇਰੀ ਮਰਜ਼ੀ ਹੈ, ਜਾ।
ਓ ਮੁੰਡੀ ਓਏ।
ਉਹ ਮੈਂ ਇੱਧਰ ਮੈਂ ਲੈ ਕੇ ਜਾਊਂ ਪੱਠਾ।
ਓਏ ਨਹੀਂ ਨਹੀਂ ਰਾਜੂ, ਤਾਂ ਲਾ ਮੈਂ ਉਰੀ ਪੂਰੀ ਵਿਕਦੀਆਂ ਨੇ ਯਾਰ, ਆਹ ਕਮਾਲ ਦੀ ਗੱਲ ਆ।
ਕੀ ਗੱਲ ਹੈ?
ਪੱਠਾਂ ਪਹਿਲਾਂ ਮੁੱਲ ਲੱਗੀ ਜਾਂਦਾ, ਉਹ ਪਹਿਲਾਂ ਲੱਗੀ ਜਾਂਦਾ ਮੁੱਲ
ਨਾ ਮੇਰੀਆਂ ਹੋ ਗਈਆਂ, ਕਿਉਂ ਵੀ ਚਾਲੀ ਤੇ ਸੱਤ ਦੀਆਂ। ਕੱਲ ਵੀ ਤਾਂ ਖਰੀਦੀ ਆ ਭਾਵੇਂ ਜੋ ਸਿੰਧ ਦੀ ਘੋੜੀ।
ਪਹਿਲਾਂ। ਓਏ ਟਾਹਣੀ।